ਭਾਈ ਸਾਹਿਬ ਸਾਰੀ ਤਖਤਾਂ ਦੇ ਜ세ਦਾਰ ਆ ਕਮੇਟੀ ਵਾਲੇ ਇਹ ਸਾਰੇ ਜੀ ਅਸਤੀਫੇ ਦੇਈ ਜਾਣਦੇ ਆ ਤੇ ਕੀ ਗੱਲ ਆ ਦੋ ਗੱਲਾਂ ਯੁਰਤ ਹੈ ਨਹੀਂ ਇੱਕ ਤਾਂ ਜੇ ਯੁਰਤ ਹੁੰਦੀ ਅਸਤੀਫੇ ਨਾ ਦੇਦੇ ਖੜਦੇ ਗਾਰੀ ਖੜ ਕੇ ਕਹਿੰਦੇ ਵੀ ਆਓ ਯਾਰ ਤੁਸੀਂ ਕਿੱਡੇ ਵੱਡੇ ਭਾਗ ਜੇ ਬਦਮਾਸ਼ ਵੀ ਤੁਸੀਂ ਸਾਡੇ ਤਖਤਾਂ ਦਾ ਸਾਡੇ ਸਿਧਾਂਤਾਂ ਦਾ ਬੇੜਾ ਕਰੀ ਜਾਂਦੇ ਜੇ ਤੁਸੀਂ ਸ਼੍ਰੋਮਣੀ ਗੋਤਰਾ ਪ੍ਰਬੰਧ ਕਮੇਟੀ ਦਾ ਬੇੜਾ ਕਰੀ ਜਾਂਦੇ ਜੇ ਹਨਾ ਤੁਸੀਂ ਆਰਐਸਐਸ ਨੂੰ ਬਾੜੀ ਜਾਂਦੇ ਹੋ ਵਿੱਚ ਇਹ ਗੱਲ ਕਹਿੰਦੇ ਅਸਤੀਫੇ ਦੇ ਕੇ ਪਛੜਾ ਤੇ ਚੋਰਾ ਵਾਲੀ ਗੱਲ ਹੋ ਗਈ ਨਾ ਡਰ ਹੋਇਆ ਮਨ ਚ ਕੋਈ ਦਾ ਮਤਲਬ ਕਿਸੇ ਕੋਲੋਂ ਚੋਰੀ ਹੈ ਕੋਈ ਕਿਸੇ ਕੋਲੋਂ ਕਾਣੇ ਨੇ ਉਹਨਾਂ ਦੇ ਜਿਹੜੇ ਪਛੜ ਰਹੇ ਨੇ ਅਸਤੀਫੇ ਦੇ ਕੇ ਅਸਤੀਫੇ ਨਾ ਦਿਓ ਉੱਥੇ ਖੜੋ ਡਾਂਗ ਲੈ ਕੇ ਤੁਸੀਂ ਤਖਤਾਂ ਦੇ ਜਾਇਦਾਦ ਆ ਜੇ ਤਖਤਾਂ ਦੇ ਤਖਤਾਂ ਦਾ ਰਤਬਾ ਕੀ ਹੈ ਦੱਸਣ ਦੀ ਲੋੜ ਨਹੀਂ ਤੁਹਾਨੂੰ ਪਰ ਯਾਰ ਤੁਸੀਂ ਤੇ ਭੱਜੀ ਆਨੇ ਹੋ ਅੱਗੇ ਲਾ ਕੇ ਭੇਰਾਂ ਦੀ ਗੱਲ ਹੋ ਗਈ ਨਾ ਨਾ ਦੇ ਜੇ ਤੁਸੀਂ ਯੁਰਤ ਨਾਲ ਇੱਕ ਵਾਰੀ ਇੱਕ ਵਾਰੀ ਖੜ ਕੇ ਕਹਿ ਦੋ ਮੈਂ ਵਾਦਾ ਕਰਦਾ ਸਾਰਾ ਪੰਥ ਢੰਗ ਨਾਲ ਖੜ ਜੂਗਾ ਸ਼ਰਤ ਹੈ ਨਹੀਂ ਉਸ ਰਤਬੇ ਦਾ ਤੁਹਾਨੂੰ ਪਤਾ ਹੀ ਨਹੀਂ ਰਤਬਾ ਹੈ ਕੀ ਆ ਅਕਾਲ ਤਖਤ ਸਾਹਿਬ ਦਾ ਚਹੇਦਾਰ ਕੋਈ ਮਾਮੂਲੀ ਗੱਲ ਨਹੀਂ ਹੈਗੀ ਮਜ਼ਾਕ ਨਹੀਂ ਆਕਾਲੀ ਫੂਲਾ ਸਿੰਘ ਦਾ ਇਤਿਹਾਸ ਪੜੋ ਆਕਾਲੀ ਪੂਰਾ ਸਿੰਘ ਦਾ ਇੱਕ ਐਗਜ਼ਾਮਪਲ ਦਿੰਨੇ ਆਪਾਂ ਵੀ ਮਹਾਰਾ ਰਣਜੀਤ ਸਿੰਘ ਨੂੰ ਹਜ਼ਾਰਾਂ ਜੰਗ ਪਿਛੇ ਐਗਜ਼ਾਮਪਲ ਹੈਗੇ ਇਤਿਹਾਸ ਦੇ ਵਿੱਚ ਕਿ ਆਕਾਲੀ ਫੂਲਾ ਸਿੰਘ ਜੀ ਨੇ ਤਖਤ ਸਾਹਿਬ ਦਾ ਰਤਬਾ ਕਿਵੇਂ ਕਾਇਮ ਰੱਖਿਆ ਚਹੇਦਾਰ ਦਾ ਰਤਬਾ ਕਿਵੇਂ ਕਾਇਮ ਰੱਖਿਆ ਕਿ ਤਾਂ ਇੱਕ ਹੁਕਮ ਦੇ ਉੱਤੇ ਲੱਖਾਂ ਸਿਰ ਲੱਗ ਜਾਂਦੇ ਸੀਗੇ ਪੰਥ ਦੀ ਖਾਤਰ ਅਕਾਲੀ ਪੁਰਖ ਸਿੰਘ ਦੇ ਕਹਿਣ ਦੇ ਉੱਤੇ ਤੇ ਅੱਜ ਕੀ ਹੁੰਦਾ ਅੱਜ ਅਕਾਲ ਤਖਤ ਤੋਂ ਹੁਕਮ ਨਹੀਂ ਹੁੰਦੇ ਬੇਨਤੀਆਂ ਹੁੰਦੀਆਂ ਅਪੀਲਾਂ ਹੁੰਦੀਆਂ ਇਸੇ ਕਰਕੇ ਸਾਨੂੰ ਕੁੱਟ ਪੈ ਰਹੀ ਐ ਇਸੇ ਕਰਕੇ ਸਾਡਾ ਅਕਾਲ ਤਖਤ ਜ਼ਾਬਦਾ ਉਹ ਰਤਬਾ ਸਦਾਤ ਮਰਿਆਦਾ ਸਭ ਕੁਝ ਰੁਲ ਗਈ ਐ ਰੁਲੀ ਕਨੇ ਆ ਰੋਲੀ ਇਹਨਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਨੇ ਇਹਦਾ ਤਖਤਾਂ ਦੇ ਬੈਹ ਕੇ ਉਹਨਾਂ ਤਖਤਾਂ ਦੀ ਮਰਿਆਦਾ ਕਿਉਂ ਨਹੀਂ ਰੱਖੀ ਚੰਦ ਸਿਆਸੀ ਲੋਕਾਂ ਦੇ ਤਲਵੇ ਝਟ ਕੇ ਮੈਂ ਕਹਿੰਦਾ ਉਹਨਾਂ ਦੇ ਪੈਰਾਂ 'ਚ ਬਹਿ ਕੇ ਤੇ ਇਹਨਾਂ ਨੇ ਬੇਲਗਰ ਕਰਤਾ ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਨਾ ਜੀਵਨ ਹੁੰਦਾ ਤਾਂ ਇਹ ਅਸਲੀ ਵੇ ਨਹੀਂ ਸੀ ਦਿੰਦੇ ਇਹ ਡੱਟ ਕੇ ਖੜਦੇ ਡੱਟ ਕੇ ਮੈਂ ਵਾਦਾ ਕਰਦਾ ਸਾਰਾ ਪੰਥ ਮਰ ਖੜ ਜਾਣਾ ਸੀ ਇਹਨਾਂ ਦੇ ਪਰ ਨਹੀਂ ਹੋਣਾ ਕਿਉਂਕਿ ਕਾਣੇ ਨੇ ਕਿੰਨਾ ਗੱਲਾਂ ਤੋਂ ਕਾਣੇ ਇਹ ਇਹਨਾਂ ਨੂੰ ਪਤਾ ਹੋਊਗਾ ਸਾਨੂੰ ਤਾਂ ਇਹਨਾਂ ਪਤਾ ਇਹ ਕਾਣੇ ਆ ਬਸ ਭਾਈ ਸਾਹਿਬ ਸਾਰੇ ਤਖਤਾਂ ਦੇ ਜਥੇਦਾਰ ਆ ਕਮੇਟੀ ਵਾਲੇ ਇਹ ਸਾਰੇ ਅਸਤੀਫੇ ਦੇਈ ਜਾਂਦੇ ਆ ਤੇ ਕੀ ਗੱਲ ਆ ਦੋ ਗੱਲਾਂ ਜ਼ਰੂਰਤ ਹੈ ਨਹੀਂ ਇੱਕ ਤਾਂ ਜੇ ਜ਼ਰੂਰਤ ਹੁੰਦੀ ਅਸਤੀਫੇ ਨਾ ਦੇਤੇ ਖੜਦੇ ਗਾੜੀ ਖੜ ਕੇ ਕਹਿੰਦੇ ਵੀ ਆਓ ਯਾਰ ਤੁਸੀਂ ਕਿੱਡੇ ਵੱਡੇ ਭਾਗ ਜੇ ਬਦਮਾਸ਼ ਵੀ ਤੁਸੀਂ ਸਾਡੇ ਤਖਤਾਂ ਦਾ ਸਾਡੇ ਸਿਧਾਂਤਾਂ ਦਾ ਬੇੜਾਗਰ ਕਰੀ ਜਾਂਦੇ ਜੇ ਤੁਸੀਂ ਸ਼੍ਰੋਮਣੀ ਗੋਤਰਾ ਪ੍ਰਬੰਧਕ ਕਮੇਟੀ ਦਾ ਬੇੜਾਗਰ ਕਰੀ ਜਾਂਦੇ ਜੇ ਹਨਾ ਤੁਸੀਂ ਆਰਐਸ ਨੂੰ ਬਾੜੀ ਜਾਂਦੇ ਹੋ ਵਿੱਚ ਇਹ ਗੱਲ ਕਹਿੰਦੇ ਅਸਤੀਫੇ ਦੇ ਕੇ ਭਜਰਾਂ ਦੇ ਚੋਰਾਂ ਦੀ ਗੱਲ ਹੋ ਗਈ ਨਾ ਡਰ ਹੋਇਆ ਮਨ 'ਚ ਕੋਈ ਦਾ ਮਤਲਬ ਕਿਸੇ ਕੋਲੋਂ ਚੋਰੀ ਹੈ ਕੋਈ ਕਿਸੇ ਕੋਲੋਂ ਕਾਣੇ ਨੇ ਉਹਨਾਂ ਦੇ ਜਿਹੜੇ ਭੱਜ ਰਹੇ ਨੇ ਅਸਤੀਫੇ ਦੇ ਕੇ ਅਸਤੀਫੇ ਨਾ ਦਿਓ ਉੱਥੇ ਖੜੋ ਡਾਂਗ ਲੈ ਕੇ ਤੁਸੀਂ ਤਖਤਾਂ ਦੇ ਜਾਇਦਾਦਾਰੇ ਤਖਤਾਂ ਦਾ ਰਤਬਾ ਕੀ ਹੈ ਦੱਸਣ ਦੀ ਲੋੜ ਨਹੀਂ ਤੁਹਾਨੂੰ ਪਰ ਯਾਰ ਤੁਸੀਂ ਤੇ ਭੱਜੀ ਜਾਂਦੇ ਹੋ ਅੱਗੇ ਲਾ ਕੇ ਬੇਰਾਨੀ ਗੱਲ ਹੋ ਗਈ ਨਾ ਨਾ ਦੇ ਜੇ ਤੁਸੀਂ ਯੁਰਤ ਨਾਲ ਇੱਕ ਵਾਰੀ ਇੱਕ ਵਾਰੀ ਖੜ ਕੇ ਕਹਿ ਦੋ ਮੈਂ ਵਾਅਦਾ ਕਰਦਾ ਸਾਰਾ ਪੰਥ ਧੜਲ ਖੜ ਜਾਊਗਾ ਸ਼ਰਤ ਹੈ ਨਹੀਂ ਉਸ ਰਤਬੇ ਦਾ ਤੁਹਾਨੂੰ ਪਤਾ ਹੀ ਨਹੀਂ ਰਤਬਾ ਹੈ ਕੀ ਆ ਅਕਾਲ ਤਖਤ ਸਾਹਿਬ ਦਾ ਚਹੇਦਾਰ ਕੋਈ ਮਾਮੂਲੀ ਗੱਲ ਨਹੀਂ ਹੈਗੀ ਮਜ਼ਾਕ ਨਹੀਂ ਆਕਾਲੀ ਫੂਲਾ ਸਿੰਘ ਦਾ ਇਤਿਹਾਸ ਪੜੋ ਆਕਾਲੀ ਫੂਲਾ ਸਿੰਘ ਦਾ ਇੱਕ ਐਗਜ਼ਾਮਪਲ ਦਿੰਨੇ ਆਪਾਂ ਵੀ ਮਹਾਰਾ ਰਣਜੀਤ ਸਿੰਘ ਨੂੰ ਹਜ਼ਾਰਾਂ ਜੰਗ ਪਖੰਡਾਮਪਲ ਹੈਗੇ ਇਤਿਹਾਸ ਦੇ ਵਿੱਚ ਕਿ ਆਕਾਲੀ ਫੂਲਾ ਸਿੰਘ ਜੀ ਨੇ ਤਖਤ ਸਾਹਿਬ ਦਾ ਰਤਬਾ ਕਿਵੇਂ ਕਾਇਮ ਰੱਖਿਆ ਚਹੇਦਾਰ ਦਾ ਰਤਬਾ ਕਿਵੇਂ ਕਾਇਮ ਰੱਖਿਆ ਕਿ ਤਾਂ ਇੱਕ ਹੁਕਮ ਦੇ ਉੱਤੇ ਲੱਖਾਂ ਸਿਰ ਲੱਗ ਜਾਂਦੇ ਸੀਗੇ ਪੰਥ ਦੀ ਖਾਤਰ ਅਕਾਲੀ ਪੁਰਖ ਸਿੰਘ ਦੇ ਕਹਿਣ ਦੇ ਉੱਤੇ ਤੇ ਅੱਜ ਕੀ ਹੁੰਦਾ ਅੱਜ ਅਕਾਲ ਤਖਤ ਸਾਹਿਬ ਤੋਂ ਹੁਕਮ ਨਹੀਂ ਹੁੰਦੇ ਬੇਨਤੀਆਂ ਹੁੰਦੀਆਂ ਅਪੀਲਾਂ ਹੁੰਦੀਆਂ ਇਸੇ ਕਰਕੇ ਸਾਨੂੰ ਕੁੱਟ ਪੈ ਰਹੀ ਐ ਇਸੇ ਕਰਕੇ ਸਾਡਾ ਅਕਾਲ ਤਖਤ ਸਾਹਿਬ ਦਾ ਰਤਬਾ ਸਿਧਾਂਤ ਮਰਿਆਦਾ ਸਭ ਕੁਝ ਰੁਲ ਗਈ ਐ ਰੁਲੀ ਕਿੰਨੇ ਆ ਰੁਲੀ ਇਹਨਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਨੇ ਇਹਦਾ ਤਖਤਾਂ ਦੇ ਬਹਿ ਕੇ ਉਹਨਾਂ ਤਖਤਾਂ ਦੀ ਮਰਿਆਦਾ ਕਾਇਮ ਨਹੀਂ ਰੱਖੀ ਚੰਗਾ ਸਿਆਸੀ ਲੋਕਾਂ ਦੇ ਤਲਵੇ ਝਟ ਕੇ ਮੈਂ ਕਹਿੰਦਾ ਉਹਨਾਂ ਦੇ ਪੈਰਾਂ 'ਚ ਬਹਿ ਕੇ ਇਹਨਾਂ ਨੇ ਪੀੜਾ ਕਰ ਕਰਦਾ ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਨਾ ਜੀਵਨ ਹੁੰਦਾ ਤਾਂ ਇਹ ਅਸਲੀ ਫੇਂਸੀ ਦਿੰਦੇ ਇਹ ਡੱਟ ਕੇ ਖੜਦੇ ਡੱਟ ਕੇ ਮੈਂ ਵਾਦਾ ਕਰਦਾ ਸਾਰਾ ਪੰਦ ਮਰ ਖੜ ਜਾਣਾ ਸੀ ਇਹਨਾਂ ਦੇ ਪਰ ਨਹੀਂ ਹੋਣਾ ਕਿਉਂਕਿ ਕਾਣੇ ਨੇ ਕਿੰਨਾ ਗੱਲਾਂ ਤੋਂ ਕਾਣੇ ਇਹ ਇਹਨਾਂ ਨੂੰ ਪਤਾ ਹੋਊਗਾ ਸਾਨੂੰ ਤਾਂ ਇਹਨਾਂ ਪਤਾ ਇਹ ਕਾਣੇ ਆ ਬਸ